ਪ੍ਰਿਥੀਆ ਕੋਲ ਬੋਲ ਕਬੋਲ ਬੋਲਿਆ ਕਰੇ ਤੇ ਬਾਬਾ ਬੁੱਢਾ ਸਾਹਿਬ ਸਮਝਾਇਆ ਕਰਨ, ਪ੍ਰਿਥੀਆ ਐਦਾਂ ਦੇ ਬੋਲ ਨਾ ਬੋਲਿਆ ਕਰ, ਨਾ ਆਪਣੇ ਪਿਤਾ ਗੁਰੂ ਨਾਲ ਲੜਿਆ ਕਰ। ਤੇ ਜਦੋਂ ਗੱਦੀ ਬਖਸ਼ੀ ਨਾ ਜੀ ਗੁਰੂ ਅਰਜਨ ਸਾਹਿਬ ਜੀ ਨੂੰ, ਉਦੋਂ ਪ੍ਰਿਥੀਏ ਨੇ ਬੋਲ ਕਬੋਲ ਬੋਲੇ ਬਾਬਾ ਬੁੱਢਾ ਸਾਹਿਬ ਨੂੰ ਵੀ। ਬਾਬਾ ਬੁੱਢਾ ਸਾਹਿਬ ਕਹਿੰਦੇ, ਪ੍ਰਿਥੀਆ, ਸਾਨੂੰ ਜਿਵੇਂ ਮਹਾਰਾਜ ਦਾ ਹੁਕਮ ਸੀ ਅਸੀਂ ਉਵੇਂ ਕੀਤਾ ਆ। ਗੁਰਤਾ ਗੱਦੀ ਗੁਰੂ ਅਰਜਨ ਸਾਹਿਬ ਜੀ ਨੂੰ ਜਦੋਂ ਬਖਸ਼ਿਸ਼ ਹੋਈ ਤਾਂ ਉਵੇਂ ਹੀ ਬਾਬਾ ਬੁੱਢਾ ਸਾਹਿਬ ਨੇ ਸਾਰੀ ਮਰਿਆਦਾ ਨਿਭਾਈ ਜਿਵੇਂ ਪਹਿਲਾਂ ਨਿਭਾਉਂਦੇ ਆਉਂਦੇ ਨੇ। ਗੁਰੂ ਅਰਜਨ ਸਾਹਿਬ ਜੀ ਦਾ ਸਮਾਂ ਹੈ, ਬਾਬਾ ਬੁੱਢਾ ਸਾਹਿਬ ਦਾ ਬੜਾ ਯੋਗ ਸਥਾਨ ਹੈ। ਇਹ ਦੋ ਘਟਨਾਵਾਂ ਜ਼ਰੂਰ ਆਪਾਂ ਸਾਂਝੀਆਂ ਕਰਨੀਆਂ ਨੇ। ਪਹਿਲੀ ਘਟਨਾ, ਪ੍ਰਿਥੀਏ ਦੀ ਘਰਵਾਲੀ ਨੇ, ਬੀਬੀ ਕਰਮੋ ਨੇ ਮਾਤਾ ਗੰਗਾ ਜੀ ਗੁਰੂ ਅਰਜਨ ਸਾਹਿਬ ਜੀ ਦੀ ਧਰਮ ਸੁਪਤਨੀ ਨੂੰ ਬੋਲ ਕਬੋਲ ਬੋਲਣੇ, ਤਾਨੇ ਮਿਹਣੇ ਦੇਣੇ। ਉਹਨੇ ਕਹਿਣਾ, ਜਿੰਨਾ ਭੋਗਣਾ ਭੋਗ ਲਓ, ਜਿੰਨਾ ਵਰਤਣਾ ਵਰਤ ਲਵੋ, ਇਹ ਗੱਦੀਆਂ ਦੇ ਮਾਲਕ ਤਾਂ ਅਸੀਂ ਬਣਨਾ ਆ, ਤੁਹਾਡੇ ਘਰ ਕਿਹੜਾ ਕੋਈ ਪੁੱਤ ਹੈ। ਗੁਰੂ ਅਰਜਨ ਸਾਹਿਬ ਜੀ ਦੇ ਘਰੇ ਉਸ ਵੇਲੇ ਪੁੱਤਰ ਨਹੀਂ ਸੀ। ਮਾਤਾ ਗੰਗਾ ਜੀ ਜਦੋਂ ਸ਼ਰੀਕਣੀ ਦੇ ਬੋਲ ਸੁਣੇ ਬੀਬੀ ਕਰਮੋ ਦੇ, ਤੇ ਗੁਰੂ ਅਰਜਨ ਸਾਹਿਬ ਅੱਗੇ ਆ ਕੇ ਬੇਨਤੀ ਕੀਤੀ, ਮਹਾਰਾਜ ਦੁਨੀਆ ਦੀਆਂ ਝੋਲੀਆਂ ਭਰਦੇ ਹੋ, ਆਪਾਂ ਜਿਹੜਾ ਮੰਗਲਾਚਰਨ ਚ ਬਚਨ ਕਿਹਾ ਸੀ, ਭਾਈ ਗੁਰਦਾਸ ਸਾਹਿਬ ਕਹਿੰਦੇ, ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ, ਤੁਹਾਡੇ ਵਰਗਾ ਕੋਈ ਦਾਨੀ ਨਹੀਂ। ਤੇ ਅੱਜ ਕਰਮੋ ਨੇ ਆਹ ਬੋਲ ਬੋਲੇ ਨੇ, ਤੁਸੀਂ ਕਿਰਪਾ ਕਰੋ ਤੇ ਮੇਰੀ ਗੋਦ ਵੀ ਹਰੀ ਹੋਵੇ, ਮੇਰੀ ਗੋਦ ਵੀ ਭਰੇ। ਬਾਬਾ ਬੁੱਢਾ ਸਾਹਿਬ ਜੀ ਉਸ ਵੇਲੇ ਨਾ ਵੇਖੋ, ਕੱਥੂ ਨੰਗਲ ਦਾ ਜਨਮ ਹੈ ਬਾਬਾ ਬੁੱਢਾ ਸਾਹਿਬ ਦਾ, ਤੇ ਰਮਦਾਸ ਪਿੰਡ ਦੀ ਧਰਤੀ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਨੇ ਸੱਚਖੰਡ ਪਿਆਨਾ ਕੀਤਾ ਆ। ਗੁਰੂ ਕੀ ਬੀੜ ਦੇ ਵਿੱਚ ਨਾ ਬਾਬਾ ਬੁੱਢਾ ਸਾਹਿਬ ਜੀ ਸੇਵਾ ਸਿਮਰਨ ਕਰਦੇ ਰਹਿੰਦੇ, ਭਜਨ ਬੰਦਗੀ ਕਰਦੇ ਰਹਿੰਦੇ, ਤੇ ਨਾਲੇ ਉੱਥੇ ਗੁਰੂ ਪਿਆਰਿਓ ਉਸ ਬੀੜ ਦੀ ਰਖਵਾਲੀ ਰੱਖਦੇ, ਨਾਲੇ ਉੱਥੇ ਪਸ਼ੂ ਡੰਗਰ ਚਾਰਦੇ ਰਹਿੰਦੇ। ਤੇ ਬੀੜ ਬਾਬਾ ਬੁੱਢਾ ਸਾਹਿਬ, ਜਿੱਥੇ ਬਾਬਾ ਬੁੱਢਾ ਸਾਹਿਬ ਦਾ ਨਿਵਾਸ ਸੀ, ਤੇ ਉੱਥੇ ਨਾ ਜਦੋਂ ਗੁਰੂ ਅਰਜਨ ਸਾਹਿਬ ਅੱਗੇ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਤੇ ਮਾਤਾ ਗੰਗਾ ਜੀ ਨੂੰ ਭੇਜਿਆ ਗੁਰੂ ਅਰਜਨ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਦੇ ਕੋਲੇ ਵੀ ਜਾਓ, ਉਹ ਬ੍ਰਹਮ ਗਿਆਨੀ ਗੁਰਸਿੱਖ ਹੈ, ਤੇ ਜੇ ਉਹ ਬਚਨ ਕਰ ਦੇਣਗੇ ਨਾ ਤੇ ਕਿਰਪਾ ਵਰਤੇਗੀ, ਤੁਹਾਡੀ ਮੰਗ ਪੂਰੀ ਹੋ ਜਾਏਗੀ। ਸਤਿਗੁਰੂ ਵੇਖੋ, ਸਤਿਗੁਰੂ ਸਮਰੱਥ ਹੈ, ਕਿਸੇ ਗੱਲ ਦੀ ਘਾਟ ਨਹੀਂ ਗੁਰੂ ਕਿਆਂ ਦੇ ਕੋਲ। ਪਰ ਜਿਹੜਾ ਗੁਰਸਿੱਖ ਹੈ ਨਾ ਕਮਾਈ ਵਾਲਾ, ਸਤਿਗੁਰੂ ਉਹਨੂੰ ਵਡਿਆਈਆਂ ਬਖਸ਼ਦੇ ਨੇ। ਇਹ ਉਹਦੀ ਮੌਜ ਹੈ, ਕਿਹੜੇ ਤਰੀਕੇ ਨਾਲ ਕਿਵੇਂ ਬਿੱਧ ਬਣਾਉਣੀ ਹੈ। ਬਾਬਾ ਬੁੱਢਾ ਸਾਹਿਬ ਦੇ ਕੋਲੇ ਭੇਜਿਆ, ਮਾਤਾ ਗੰਗਾ ਜੀ ਗਏ ਤੇ ਪਰ ਬਾਬਾ ਬੁੱਢਾ ਸਾਹਿਬ ਨੇ ਕੋਈ ਗੱਲ ਨਾ ਸੁਣੀ। ਇੱਥੋਂ ਤੱਕ ਵੀ ਜਦੋਂ ਜਾ ਕੇ ਬੇਨਤੀ ਕੀਤੀ, ਕਿਉਂਕਿ ਰੱਥਾਂ ਤੇ ਸਵਾਰ ਹੋ ਕੇ ਗਏ, ਇਤਿਹਾਸ ਨੇ ਤਾਂ ਇਹ ਵੀ ਬੋਲ ਲਿਖੇ ਨੇ, ਜਦੋਂ ਬਾਬਾ ਬੁੱਢਾ ਸਾਹਿਬ ਦੇ ਕੋਲੇ ਇੱਕ ਸੇਵਕ ਸੀ, ਉਹਨੂੰ ਪੁੱਛਿਆ ਕੌਣ ਆ ਰਿਹਾ? ਉਹਨੇ ਕਿਹਾ ਗੁਰੂ ਸਾਹਿਬ ਦਾ ਪਰਿਵਾਰ ਲੱਗਦਾ ਆ ਰਿਹਾ। ਕਹਿੰਦੇ ਇਹ ਵੀ ਬੋਲ ਬੋਲਤੇ ਗੁਰੂ ਕਿਆਂ ਨੂੰ ਕਿਆ ਭਾਜੜ ਪੈ ਗਈ। ਜਦੋਂ ਮਾਤਾ ਗੰਗਾ ਜੀ ਗਏ, ਬੇਨਤੀ ਕੀਤੀ, ਕਹਿੰਦੇ ਮੇਰੇ ਕੋਲੇ ਕੀ ਹੈ, ਮੈਂ ਤਾਂ ਘਾਹੀ ਸਿੱਖ ਹਾਂ ਗੁਰੂ ਨਾਨਕ ਸਾਹਿਬ ਦੇ ਘਰ ਦਾ ਘਾਹ ਖੋਤਣ ਵਾਲਾ, ਮੇਰੇ ਕੋਲੇ ਕੁਝ ਨਹੀਂ ਹੈ। ਗੁਰੂ ਸਾਹਿਬ ਆਪ ਹੀ ਸਮਰੱਥ ਨੇ, ਆਪ ਹੀ ਕਿਰਪਾ ਕਰਨ, ਮੇਰੇ ਕੋਲ ਕੁਝ ਨਹੀਂ। ਵਾਪਸ ਮੋੜ ਦਿੱਤਾ। ਮਾਤਾ ਗੰਗਾ ਜੀ ਵਾਪਸ ਆ ਗਏ। ਬੜਾ ਨਿਰਾਸ਼ ਮਨ ਹੈ, ਬੜਾ ਉਦਾਸ ਚਿੱਤ ਹੈ। ਗੁਰੂ ਪਿਆਰਿਓ, ਜਿਹੜੀ ਇੱਕ ਮਰਿਆਦਾ ਆ ਨਾ ਜੀ, ਉਹ ਵੇਖੋ ਬ੍ਰਹਮ ਗਿਆਨੀ ਵੀ ਉਹਦਾ ਉਲੰਘਣ ਨਹੀਂ ਕਰ ਸਕਦਾ। ਕਿਵੇਂ? ਇਹ ਆਪ ਜੀ ਨੂੰ ਮੈਂ ਬੇਨਤੀ ਕਰਦਾ। ਮਾਤਾ ਗੰਗਾ ਜੀ ਆਏ, ਗੁਰੂ ਅਰਜਨ ਸਾਹਿਬ ਨੇ ਪੁੱਛਿਆ ਕਿਵੇਂ ਬੜਾ ਚਿਹਰਾ ਉਦਾਸ ਹੈ, ਚਿੱਤ ਉਦਾਸ ਹੈ, ਗਏ ਸੀ ਤੁਸੀਂ ਅੱਜ, ਕੀ ਕਿਹਾ ਬਾਬਾ ਬੁੱਢਾ ਸਾਹਿਬ ਨੇ? ਕਹਿੰਦੇ ਜੀ ਉਹਨਾਂ ਨੇ ਤਾਂ ਖਾਲੀ ਮੋੜਤਾ। ਉਹਨਾਂ ਕਿਹਾ ਮੇਰੇ ਕੋਲੇ ਕੀ ਹੈ, ਮੈਂ ਤਾਂ ਘਾਹੀ ਸਿੱਖ ਹਾਂ, ਸਤਿਗੁਰੂ ਆਪ ਸਮਰੱਥਾ ਆ, ਸਭ ਕੋਲ ਸਭ ਕੁਝ ਮਹਾਰਾਜ ਦੇ ਕੋਲ ਹੈ, ਆਪ ਹੀ ਮਹਾਰਾਜ ਕਿਰਪਾ ਕਰਨ। ਕਹਿੰਦੇ ਗਏ ਕਿਵੇਂ ਸੀ? ਗੁਰੂ ਅਰਜਨ ਸਾਹਿਬ ਕਹਿੰਦੇ ਕਿੱਦਾਂ ਗਏ ਸੀ? ਕਹਿੰਦੇ ਜੀ ਰੱਥਾਂ ਤੇ ਸਵਾਰ ਹੋ ਕੇ, ਨੌਕਰ ਚਾਕਰ ਨਾਲ ਲੈ ਕੇ। ਉੱਥੇ ਮਹਾਰਾਜ ਨੇ ਸਮਝਾਇਆ, ਇਹ ਸਾਡੇ ਵਰਗਿਆਂ ਵੱਲੀ ਵੀ ਪੂਰਨੇ ਪਾਏ, ਮੰਗਣਾ ਆ ਝੁਕ ਕੇ ਜਾਣਾ ਆ, ਨਿਮਰਤਾ 'ਚ ਜਾਣਾ ਆ, ਹੰਕਾਰੀ ਬਿਰਤੀ ਲੈ ਕੇ ਨਹੀਂ ਜਾਣਾ। ਉੱਥੇ ਸਗੋਂ ਆਪਣੇ ਪਰਿਵਾਰ ਨੂੰ ਸਮਝਾਇਆ, ਕਹਿੰਦੇ ਉਹ ਕੋਈ ਆਮ ਸਿੱਖ ਨਹੀਂ ਹੈ, ਉਹ ਬ੍ਰਹਮ ਗਿਆਨੀ ਸਿੱਖ ਹੈ।
ਤੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਪਿਆਰੇ ਸਿੱਖ ਨੇ ਹੋ, ਤੇ ਤੁਸੀਂ ਐਂ ਚੜ੍ਹ ਕੇ ਜਾ ਰਹੇ ਹੋ ਜਿਵੇਂ ਹਮਲਾ ਕਰਨ ਜਾਣਾ ਆ ਜਾਂ ਕੁਝ ਖੋਹਣ ਜਾਣਾ ਆ। ਤੁਸੀਂ ਤਾਂ ਮੰਗਣ ਜਾਣਾ ਸੀ ਉਹਨਾਂ ਕੋਲ, ਐਦਾਂ ਨਹੀਂ ਜਾਣਾ। ਤਰੀਕਾ ਗਲਤ ਸੀ ਤੁਹਾਡਾ, ਤਾਈਓ ਤਾਂ ਖਾਲੀ ਮੋੜ ਦਿੱਤਾ। ਹੁਣ ਜਾਓ ਦੁਬਾਰਾ ਫਿਰ। ਫਿਰ ਮਹਾਰਾਜ ਨੇ ਦੱਸਿਆ ਜਾਣਾ ਕਿਵੇਂ ਆ। ਮਹਾਰਾਜ ਕਹਿੰਦੇ ਮਾਤਾ ਗੰਗਾ ਜੀ ਨੂੰ, ਵੇਖੋ ਜਿਹੜੀ ਸੇਵਾ ਤੇ ਸਿਮਰਨ ਹੈ ਨਾ, ਦੋ ਚੀਜ਼ਾਂ ਸਾਨੂੰ ਬਖਸ਼ੀਆਂ ਨੇ, ਝੋਲੀਆਂ ਭਰ ਜਾਂਦੀਆਂ ਨੇ, ਪਰ ਇਹਨਾਂ ਰਾਹੀਂ ਭਰਨਗੀਆਂ। ਜੇ ਕਹੋ ਇਹਨਾਂ ਕੋਈ ਸੇਵਾ ਵੀ ਨਾ ਕਰਾਂ ਮੈਂ, ਸਿਮਰਨ ਵੀ ਨਾ ਕਰਾਂ, ਮੇਰੀਆਂ ਮੰਗਾਂ ਵੀ ਪੂਰੀਆਂ ਹੋ ਜਾਣ, ਮੇਰੀਆਂ ਝੋਲੀਆਂ ਵੀ ਭਰ ਜਾਣ, ਨਹੀਂ ਹੋ, ਕਦੇ ਵੀ ਨਹੀਂ ਹੋਣਾ। ਸੇਵਾ ਤੇ ਸਿਮਰਨ ਇੱਕ ਤਰੀਕਾ, ਇੱਕ ਰਾਹ ਦੱਸਿਆ ਆ। ਗੁਰੂ ਸਾਹਿਬ ਨੇ ਆਪਣੇ ਪਰਿਵਾਰਾਂ ਨੂੰ ਵੀ ਸਮਝਾਇਆ ਆ। ਜਦੋਂ ਮਾਤਾ ਗੰਗਾ ਜੀ ਨੂੰ ਕਿਹਾ, ਕਹਿੰਦੇ ਉੱਠੋ, ਅੰਮ੍ਰਿਤ ਵੇਲੇ ਤਾਂ ਮਾਤਾ ਜੀ ਉੱਠਦੇ ਸੀ। ਕਹਿੰਦੇ ਇਸ਼ਨਾਨ ਕਰਕੇ ਬਾਣੀ ਪੜ੍ਹਦਿਆਂ ਹੋਇਆਂ ਹੱਥੀਂ ਕਣਕ ਪੀਹਣੀ ਹੈ, ਪਹਿਲਾਂ ਆਟਾ ਪੀਸਣਾ ਆ। ਉਦੋਂ ਚੱਕੀਆਂ ਤੇ ਨਿੱਤ ਦੇ ਹਰ ਰੋਜ਼ ਹੀ ਤਾਜ਼ਾ ਆਟਾ ਪੀਸਿਆ ਜਾਂਦਾ ਸੀ। ਆਪ ਆਟਾ ਪੀਸਣਾ ਹੈ, ਆਟਾ ਪੀਹ ਕੇ ਆਪ ਉਹਨੂੰ ਗੁੰਨਣਾ ਹੈ ਨਾਮ ਜਪਦਿਆਂ ਹੋਇਆਂ। ਆਪ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਮਿੱਸੇ ਪ੍ਰਸ਼ਾਦੇ ਤਿਆਰ ਕਰਨੇ ਨੇ, ਆਪ ਦਹੀਂ ਤਿਆਰ ਕਰਨਾ ਆ, ਹੱਥੀਂ ਲੱਸੀ ਕੱਢਣੀ ਹੈ, ਮੱਖਣ ਕੱਢਣਾ ਆ, ਸਾਰਾ ਕੁਝ ਆਪ ਕੰਮ ਕਰਨਾ ਆ। ਆਪ ਕਰਕੇ ਸਿਰਫ ਇੱਕ ਦਾਸ ਜਾਂ ਦਾਸੀ ਨਾਲ ਲੈ ਕੇ ਜਾਣਾ ਆ, ਨੰਗੇ ਪੈਰੀਂ ਜਾਣਾ ਆ, ਹੱਥੀਂ ਪ੍ਰਸ਼ਾਦੇ ਤਿਆਰ ਕਰਨੇ ਨੇ, ਆਟਾ ਗੁੰਨਣਾ ਆ, ਸਾਰਾ ਕੁਝ ਦੱਸ ਦਿੱਤਾ। ਲੱਸੀ ਲੈਣੀ ਆ, ਮੱਖਣ ਲੈਣਾ ਆ, ਮਿੱਸੇ ਪ੍ਰਸ਼ਾਦੇ ਲੈਣੇ ਨੇ, ਗੰਢੇ ਲੈਣੇ ਨੇ, ਤੇ ਸਿਰ ਤੇ ਟੋਕਰੀ ਚੁੱਕ ਕੇ ਲੈ ਕੇ ਜਾਣਾ ਆ, ਨੰਗੇ ਪੈਰੀਂ ਜਾਣਾ ਆ, ਸਾਰਾ ਕੁਝ ਸਮਝਾਇਆ। ਫਿਰ ਜਾਓ ਏਦਾਂ, ਵੇਖੋ ਕਿਵੇਂ ਉਹ ਬਚਨ ਕਰਨਗੇ। ਗਏ ਮਾਤਾ ਜੀ ਉਵੇਂ ਹੀ ਪੈਦਲ ਗਏ, ਤੁਰ ਕੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਗਏ ਤੇ ਅੱਜ ਬਾਬਾ ਬੁੱਢਾ ਸਾਹਿਬ ਨਾ ਅੱਡੀਆਂ ਚੁੱਕ ਚੁੱਕ ਉਡੀਕ ਰਹੇ ਨੇ। ਮਾਤਾ ਜੀ ਨੂੰ ਦੂਰੋਂ ਵੇਖਿਆ, ਅੱਗੋਂ ਨਾ ਗਏ ਤੇ ਜਾ ਕੇ ਪ੍ਰਸ਼ਾਦਿਆਂ ਵਾਲਾ ਟੋਕਰੀ ਸੀ ਜਿਹੜੀ ਥੱਲੇ ਉਤਾਰੀ ਮਾਤਾ ਜੀ ਦੇ, ਮਾਤਾ ਗੰਗਾ ਜੀ ਦੇ ਸਿਰ ਤੋਂ, ਤੇ ਨਾਲ ਹੀ ਕਿਹਾ, ਮਾਤਾ ਜੀ, ਤੇਰੇ ਪੁੱਤ ਨੂੰ ਬੜੀ ਭੁੱਖ ਲੱਗੀ ਸੀ ਅੱਜ, ਤੁਹਾਨੂੰ ਬੜਾ ਪਤਾ ਲੱਗਾ, ਪ੍ਰਸ਼ਾਦਾ ਲੈ ਕੇ ਆਏ ਹੋ। ਪ੍ਰਸ਼ਾਦੇ ਹੱਥ ਤੇ ਰੱਖੇ, ਮੱਖਣ ਲਿਆ ਤੇ ਗੰਢਾ ਲਿਆ, ਗੰਢਾ ਚੁੱਕਿਆ। ਇਤਿਹਾਸ ਨੇ ਜਿਹੜੀ ਗੱਲ ਲਿਖੀ ਹੈ, ਜਿਵੇਂ ਲਿਖਿਆ ਆ, ਬੜੀ ਐ ਟੂ the point ਉੱਥੇ ਜਾ ਕੇ ਗੱਲ ਹੁੰਦੀ ਹੈ। ਕਹਿੰਦੇ ਜਦੋਂ ਉਸ ਵੇਲੇ ਗੰਢਾ ਭੰਨਣ ਲੱਗਦੇ ਨੇ ਨਾ ਮੁੱਕੀ ਮਾਰ ਕੇ, ਤੇ ਉਸ ਵੇਲੇ ਮਾਤਾ ਜੀ ਬੇਨਤੀ ਕਰਦੇ ਨੇ ਵੀ ਕਿਰਪਾ ਕਰੋ, ਗੋਦ ਭਰੀ ਨਹੀਂ, ਪੁੱਤਰ ਹੋਵੇ। ਆਪ ਜੀ ਬਚਨ ਕਰੋ, ਆਪ ਗੁਰੂ ਨਾਨਕ ਸਾਹਿਬ ਜੀ ਦੇ ਪਿਆਰੇ ਸਿੱਖ ਹੋ, ਮਹਾਰਾਜ ਨੇ ਤੁਹਾਡੇ ਕੋਲੇ ਮੈਨੂੰ ਦਾਸੀ ਨੂੰ ਭੇਜਿਆ ਹੈ। ਬਾਬਾ ਬੁੱਢਾ ਸਾਹਿਬ ਨੇ ਮੁੱਕੀ ਮਾਰੀ ਗੰਢੇ ਤੇ, ਨਾਲ ਇਹ ਗੱਲ ਕਹੀ, ਐਦਾਂ ਦਾ ਮਹਾਬਲੀ ਸੂਰਮਾ ਯੋਧਾ ਪੁੱਤ ਪੈਦਾ ਹੋਵੇਗਾ, ਜਿਵੇਂ ਅਸੀਂ ਗੰਢਾ ਭੰਨਿਆ ਮੁੱਕੀ ਮਾਰ ਕੇ, ਐਦਾਂ ਮੁਗਲਾਂ ਦੇ ਸਿਰ ਫੇਹੇਗਾ। ਜਦੋਂ ਇਹ ਬੋਲ ਕਹੇ ਨਾ, ਮਾਤਾ ਜੀ ਖੁਸ਼ ਹੋ ਗਏ, ਕਿਉਂਕਿ ਉਹ ਬ੍ਰਹਮ ਗਿਆਨੀ ਸਿੱਖ ਦੇ ਬੋਲ ਸੀ, ਕੋਈ ਆਮ ਬੰਦੇ ਦੇ ਥੋੜੀ ਸੀ। ਮਾਤਾ ਨੂੰ